Welcome to my vlog. ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਵਲੌਗ ਵਿੱਚ। ਅੱਜ ਆ ਜੀ ਆਪਣੇ ਵਲੌਗ ਦਾ 91ਵਾਂ ਦਿਨ। ਕਰੋ ਫਿਰ ਚੈੱਕ ਮਿੱਤਰੋ, ਕਰੋ ਚੈੱਕ ਮੌਸਮ। ਅੱਜ ਦੇਖੋ ਕਿਆ ਸਾਫ਼ ਆ, ਦੂਰ ਤੱਕ ਦੀਂਹਦਾ। ਬੱਦਲ ਬੱਦਲ ਦੇਖੋ, ਹਾਂ ਸਾਫ਼ ਸਾਫ਼ ਅੱਜ, ਭੋਰਾ ਵੀ ਧੁੰਦ ਨਹੀਂ ਹੈਗੀ। ਇੱਥੇ ਜੇ ਆਪਾਂ ਮੌਸਮ ਨੂੰ ਦੱਸਦੇ ਹੁੰਦੇ ਆ ਬਾਈ, ਅਗਲਾ ਕਹੂਗਾ ਰੋਜ਼ ਹੀ। ਇੱਥੇ ਆਪਾਂ ਮੌਸਮ ਦੱਸਦੇ ਹੁੰਦੇ ਆ ਵੀ ਅੱਜ ਕਿਵੇਂ, ਅੱਜ ਕਿਵੇਂ, ਅੱਜ ਕਿਵੇਂ। ਦੇਖੋ ਜੀ ਬੁਲਬੁਲ, ਇੱਕ ਉਹ ਫਿਰਦੀ ਆ, ਇੱਕ ਆਹ ਫਿਰਦੀ ਆ। ਮੈਂ ਚਾਹ ਪੀਣ ਆਇਆ ਸੀ, ਮੈਂ ਦੇਖ ਕੇ ਮੈਂ ਕਿਹਾ ਚੱਲ ਪਾਈ ਦਈਏ ਨਾ ਜੀ। ਉਹ ਦੇਖੋ ਕੌਲੇ 'ਚੋਂ ਚਾਹ ਪੀ ਜਾਂਦੀ ਆ। ਬੁਲਬੁਲ ਵੀ ਚਾਹ ਪੀਣੀ ਆ ਗਈ ਜੀ। ਇੱਕ ਆਹ ਫਿਰਦੀ ਆ। ਚਾਹ ਪੀ ਰਹੀਆਂ ਨੇ ਵੀ। ਰੋਟੀ ਰਹਿ ਰਹੀ ਹੈ ਜੀ ਮੱਕੀ ਦੀ ਸਾਡੇ। ਕਰਮਨ ਨੇ ਤਾਂ ਲੱਡੂ ਖਾਧਾ। ਚੱਲ ਫਿਰ ਚੱਲੀਏ। ਚੱਲੇ ਆਂ ਜੀ ਹੁਣ ਇਹਨੂੰ ਸਕੂਲ ਛੱਡਣ। ਰੋਟਾ ਜਾਂਦਾ ਨਹੀਂ ਅੱਜ?
ਕਿੰਨੇ ਵਜੇ ਆਊ?
ਬਸ ਸਾਡੇ 10 ਕੁ ਮਿੰਟਾਂ, 10-15, 10-15 ਮਿੰਟਾਂ ਤੱਕ ਆ ਜਾਂਦੇ ਆ, 10-15 ਮਿੰਟ।
ਮੋਟਰਸਾਈਕਲ ਤੇ ਲੈ ਜਾਣਾ।
ਹਾਂ।
ਅਸੀਂ ਵੀ ਲੈ ਜਾਣਾ।
ਆ ਰੋਟਾ ਜਾਂਦਾ ਨਹੀਂ ਅੱਜ? ਜਾਊਗਾ। ਫੇਰ ਆ ਦੁੱਧ ਲੈ ਗਿਆ ਹੈ।
ਫੋਨ ਕਰ।
ਵਧੀਆ ਜਾਂਦੇ ਨੇ ਜੀ ਇਹ ਦੁੱਧ ਵੀ ਗਾਹਾਂ ਲੈ ਜਾਣ ਲੱਗ ਗਏ ਦੀਪਕ ਨੂੰ। ਪਰ ਸਾਡੇ ਧੂਈ ਤੇ ਵੀ ਬੈਠੇ ਨੇ ਜੀ ਬੰਦੇ।
ਉਹ ਦੁਬਾਰਾ ਮੈਂ ਦਾ ਲਵਾ ਦੇਣਾ।
ਮੰਨਾ ਝੂਟੇ ਦਵਾਉਣਾ ਪੈਂਦਾ ਸਾਈਕਲ ਨੂੰ। ਹੈਂ? ਰੋਟੇ ਨੂੰ ਕਹਿ ਗਿਆ ਮੋਟਰਸਾਈਕਲ ਚੱਕ ਲਈ। ਆਪਾਂ ਚੱਲਦੇ ਆਂ ਤੁਰ ਕੇ। ਹਾਂ, ਤੂੰ ਦੱਸ ਓਏ, ਕਿਵੇਂ ਆ ਵੀ? ਕਿਵੇਂ? ਸਾਲਾ ਦਾ, ਸਾਲਾ ਦਾ। ਕੀ ਕਰਦਾ? ਕੀ ਕਰਦਾ? ਝਾਕਦਾ ਹੀ ਨਹੀਂ। ਲੱਪੜ ਲਾ ਦੂੰ। ਇਹ ਚਲਾਉਣ ਪਿੱਛੇ ਜੀ ਇਹ ਲੜਦੇ ਨੇ।
ਰਾਤ ਯਾਰ ਗੱਪੀ ਕਿਉਂ ਇੰਨਾ ਬੰਦਾ?
ਪਤਾ ਨਹੀਂ, ਦੇਖੋ ਯਾਰ।
ਗੱਪ ਬਾਹਲੇ ਫੜਦਾ ਇਹ।
ਵਲੌਗ ਚ ਪਊਗਾ।
ਹੋਰ।
ਇਹ ਮੰਨ ਗਿਆ ਜੀ।
ਇਹਨੇ ਚਲਾਇਆ ਸੀ ਰਾਤ।
ਫੇਰ।
ਹੁਣ ਯਾਦ ਆ ਗਿਆ।
ਕੱਲ ਜਾਂਦੇ ਹੋਏ ਨਹੀਂ ਮੈਂ ਚਲਾਇਆ ਸੀ।
ਰਾਤ ਫਿਰ।
ਮੋਟਰਸਾਈਕਲ ਚਲਾਉਣ ਪਿੱਛੇ ਨਾ ਹੀ ਲੜਾਈ ਹੋਣੀ ਹੋਣੀ ਹੈ ਰੋਜ਼ ਹੀ।
ਯਾਦ ਆ ਗਿਆ ਫਿਰ।
ਹੁਣ ਉਹਦੀ ਵਾਰੀ ਹੈ।
ਇਹ ਚਲਾਊ। ਮੇਰਾ ਉੱਥੇ ਟਰੈਕਟਰ ਚਲਾਉਣ ਪਿੱਛੇ ਵੀ ਇਹੀ ਕਰੀ।
ਇਹ ਐਂ ਕਰਦਾ ਜੀ, ਦੇਖੋ ਦਰਸ਼ਕੋ, ਸਮਝਾਓ ਇਹਨੂੰ।
ਆਪਾਂ ਠੰਡੇ ਮਤੇ ਦੇ ਯਾਰ, ਆਪਾਂ ਕਹਿੰਦੇ ਆ ਵੀ ਚਲਾ ਲਾ ਚੱਲ।
ਹਾਂ। ਸੋ ਸਟਿੱਕਰ ਜੇ ਲਾਤੇ ਜਿਹੜੇ ਲੈਤੇ ਸੀ ਸਾਰੇ? ਕਿੱਥੇ ਨੇ? ਮੂਹਰੇ ਪਏ ਨੇ। ਐ ਨੇ ਮੂਹਰੇ ਹੀ ਲੱਗਦੇ ਨੇ। ਸਾਰਿਆਂ ਤੋਂ ਵੱਧ ਮਸ਼ਹੂਰੀ ਤਾਂ ਇਹੀ ਕਰਦੇ ਨੇ ਜੀ। ਜਦੋਂ ਲੋਟ ਲੱਗਦਾ, ਵਧੀਆ ਬੰਦੇ ਦੀ ਲਾਉਂਦੇ ਨੇ, ਹਰੇਕ ਦੇ ਨਹੀਂ। ਜਿਹੜਾ ਮੂਹਰੋਂ ਮੰਗ ਕੇ ਕਹਿੰਦਾ ਵੀ ਠੀਕ ਆ, ਵੀ ਹੈਗਾ। ਆਹ ਸਟਿੱਕਰ ਹੈਗੇ ਨੇ ਜੀ ਆਪਣੇ, ਜੇ ਕਿਸੇ ਨੇ ਲੈਣੇ ਹੋਏ, ਇਹਨਾਂ ਤੋਂ ਲੈ ਸਕਦਾ। ਚੰਗਾ ਓਏ, ਚੰਗਾ, ਚੰਗਾ। ਕਿਉਂ ਚਾਚਾ? ਲੋਟ ਆ? ਹਾਂ, ਹਾਂ, ਵਧੀਆ ਚਾਚਾ, ਵਧੀਆ। ਤੂੰ ਸੁਣਾ, ਸੈਰ ਕਰਿਆ?
ਹੋਰ।
ਵਧੀਆ, ਵਧੀਆ। ਹੋਰ ਲੋਟ ਆ ਕੰਮ?
ਵਧੀਆ, ਵਧੀਆ, ਤੂੰ ਸੁਣਾ।
ਅੱਜ ਦਰਸ਼ਕੋ 8:45 ਹੋ ਗਏ, ਵੈਨ ਹਾਲੇ ਤੱਕ ਆਈ ਨਹੀਂ।
ਪਤਾ ਨਹੀਂ ਕਿਆ ਚੱਕਰ ਆ। ਆ ਉੱਪਰਲੀ ਗੱਟੂ ਵਾਲੀਆਂ ਬੱਸਾਂ ਵੀ ਇੱਧਰੋਂ ਹੀ ਜਾਂਦੀਆਂ ਨੇ ਜੀ, ਉਧਰ ਸੜਕ ਜੀ ਬਣ ਰਹੀ ਨਾ। ਕੋ ਦਰਸ਼ਕੋ, ਅੱਜ ਸਮਾਨ ਕਿੰਨਾ ਸਾਫ਼ ਆ, ਕਰੋ ਚੈੱਕ। ਅੱਜ ਜਮਾ ਧੁੰਦ ਆ ਤਾਂ ਬੜਾ ਸਾਫ਼ ਆ, ਐ ਦੀਂਦਾ ਉਹ ਦੂਰ ਤੱਕ ਆ। ਕਰਮਨ ਸੀਟੀ ਵਜਾ ਰਿਹਾ, ਕਰੋ ਚੈੱਕ ਕਿਵੇਂ ਵੱਜਦੀ ਆ। ਦੇਖੋ ਕਿੰਨਾ ਵਧੀਆ ਸਮਾਨ ਅੱਜ, ਸਹੀ ਗੱਲ ਐ, ਸਾਫ਼ ਸਾਫ਼ ਆ ਜਮਾ। ਧੁਰ ਤਾਂ ਉਹ ਬੜੀ ਦੂਰ ਤੱਕ ਦੀਂਦਾ ਕਲੀਅਰ, ਨਹੀਂ ਤਾਂ ਧੁੰਦ ਹੁੰਦੀ ਆ, ਇਹ ਤਾਂ ਉਹ ਦੂਰ ਤੱਕ ਦੀਂਦਾ ਜੀ, ਕਿੰਨਾ ਇੱਧਰ ਦੂਰ ਉਹ ਤੱਕ, ਇੱਧਰ ਜਿੱਥੇ ਤੱਕ ਉਹ ਖੰਭਾ ਵੀ ਦੀਂਦਾ, ਉਹ ਪਰੇ ਖੜਾ।
ਆ ਗਈ।
ਆ ਬੇਟਾ, ਆ ਜਾ, ਆ ਜਾ, ਆ ਜਾ। ਇਹੀ ਟਾਈਮ ਆ ਤੁਹਾਡਾ ਵੀ ਰੋਜ਼ ਆ, ਸਾਰੇ ਮਿਲਦੇ ਨੇ ਇਸ ਟਾਈਮ ਜੀ ਸਾਨੂੰ। ਹੋਰ ਕੋਈ ਗੱਲਬਾਤ?
ਠੀਕ ਆ, ਡੱਲੇਵਾਲ ਸਾਹਿਬ ਉੱਠ ਖੜੇ।
ਹੋ ਲੰਘ ਗਈ ਜੀ ਬੱਸ, ਗੋਗੀ ਵੀ ਲੰਘ ਗਿਆ। ਕਿਉਂ ਲੋਟਾ ਚੱਲਿਆ ਸਕੂਲ ਆ? ਚੱਕੋ ਜੀ, ਸਾਰੇ ਮਿਲਦੇ ਨੇ, ਤੁਹਾਨੂੰ ਦੱਸੀ ਤਾਂ ਜਾਣਾ। ਇਹ ਟਾਈਮ ਸਾਰੇ ਜਾਂਦੇ ਨੇ ਕੰਮਾਂ ਤੇ। ਨਾ ਮੈਂ ਭਿੜਦੀਆਂ ਨੇ, ਹਾਂ ਹੜ ਇੰਨੀਆਂ ਚਾਂਬਲੀਆਂ ਪਈਆਂ ਨਾ, ਅੱਜ ਧੁੱਪ ਜੀ ਨਿਕਲ ਆਈ, ਨਹੀਂ ਤਾਂ ਕੁੰਗੜੀਆਂ ਜਿਹੀਆਂ ਖੜੀਆਂ ਹੁੰਦੀਆਂ ਨੇ। ਅੱਜ ਮਣਕਣੇ 'ਚ ਲੈ ਕੇ ਜਾਣੇ ਨੇ ਦਰਸ਼ਕੋ, ਦੱਸਾਂਗੇ ਤੁਹਾਨੂੰ ਕੀ ਬਚਿਆ ਚੋਂ, ਕਿੰਨਾ ਕੁ ਨਫਾ ਨਿਕਲਿਆ। ਮਣਕਣੇ ਜਿਹੇ ਨੇ ਇਹ ਜਿਹੜੇ ਉਹ ਬਣਾਉਂਦੀਆਂ ਸੀ ਬੁੜੀਆਂ। ਅੱਜ ਦੁੱਧ ਦਾ ਦੁੱਧ ਪਾਣੀ ਪਾਣੀ ਕਰ ਦਿਆਂਗੇ ਵੀ ਕਿੰਨਾ ਬਚਿਆ, ਕੀ ਬਣਿਆ, ਕਿੰਨੇ ਕੁ ਪੈਸੇ ਬਣੇ ਨੇ।
ਵਿਹਲੇ ਨੂੰ ਤਾਂ ਫਿਰ ਵਧੀਆ ਹੀ ਆ।
ਚੱਕ ਲਾ ਝੋਲੇ ਝੋਲੇ। ਹੁਣ ਚੱਲੇ ਆ ਮਿੱਤਰੋ ਆਪਾਂ ਬਰਨਾਲੇ। ਚਾਚੀ ਨੂੰ ਵੀ ਲੈ ਕੇ ਜਾਣਾ ਜੀ ਫਿਰ ਨਾਲ। ਇਹਨਾਂ ਦੇ ਵੀ ਚੱਲਦਾ ਇਹ ਬਿਜ਼ਨਸ ਮਣਕਣੇ ਵਾਲਾ, ਇਹਨਾਂ ਤੋਂ ਹੀ ਆਇਆ ਸਾਡੇ ਘਰੇ, ਤਾਂ ਕਰਕੇ ਫਿਰ ਇਹ ਤਾਂ ਜ਼ਰੂਰੀ ਹੈ ਨਾ ਮੇਨ। ਵੀ ਦੱਸਾਂਗੇ ਵੀ ਕਿੰਨਾ ਕੁ ਬਚਿਆ ਮਣਕਣੇ 'ਚ। ਸ਼ਹਿਰ ਬਰਨਾਲਾ ਤੁਹਾਡਾ ਹਾਰਦਿਕ ਸਵਾਗਤ ਕਰਦਾ ਹੈ, ਹੌਲੀ ਚੱਲੋ। ਪਹੁੰਚ ਗਏ ਮਿੱਤਰੋ ਬਰਨਾਲੇ ਫਿਰ। ਬੱਸ ਸਟੈਂਡ ਦੇ ਨਾਲ ਹੀ ਹੈ ਮਿੱਤਰੋ ਆਹ ਗਲੀ। ਦੁਕਾਨ ਹੈ ਕਿ
ਇਹ ਦੇ ਦੇਣਗੇ
ਕੌਲੀਆਂ ਥਾਲ ਜੇ ਵੀ ਬਣਾਉਂਦੇ ਨੇ ਇਹ, ਕੌਲੀਆਂ ਆਹੀ ਲਾਉਂਦੇ ਤੇ।
ਸਾਰਾ ਕੁਝ ਹੀ ਮਿਲਦਾ।
ਹਾਂ, ਦੇਖਦੀ
ਇਹਨੂੰ ਚਲ ਇੱਕ ਇੱਕ ਘੁੰਗਰੂ ਦੇ ਦੇ।
ਪਲੇਟਾਂ ਵਗੈਰਾ ਦੇ ਵੀ।
ਹੋਰ ਕੋਈ ਸਮਾਨ ਨਹੀਂ ਆਇਆ? ਕੋਈ ਨਵਾਂ ਦੇ ਦਿਓ ਹਰਕਾ।
ਹੋਰ ਕੀ ਕਰ ਲੈਂਦੇ ਹੋ?
ਫਿਰ ਹੋਈਆਂ ਦਰਸ਼ਕੋ ਬਿਜ਼ਨਸ ਰਿਲੇਟਡ ਕੁਝ ਗੱਲਾਂ ਬਾਤਾਂ, ਤੁਸੀਂ ਵੀ ਸੁਣੋ ਕੀ ਹੋਈਆਂ।
ਸੇਰੇ ਦਾ ਮਤਲਬ ਤੁਸੀਂ ਵੇਟ ਕਰਕੇ ਦਿੰਦੇ ਹੋ ਸਮਾਨ ਕਿ ਜਾਂ ਵੈਸੇ ਮਤਲਬ?
ਨਹੀਂ, ਸਾਰਾ ਵੇਟ ਵੂਟ ਹੁੰਦਾ ਹੈ, ਸਾਰਾ ਸਮਾਨ ਕੱਢਦੇ ਨੇ।
ਨਹੀਂ ਵੀ ਮਤਲਬ ਸੇਰੇ ਇੱਕ ਮਣੇ ਦਾ ਮਤਲਬ ਪੈਸੇ ਅਲੱਗ ਲਾਉਂਦੀ ਆ ਕਿ ਜਾਂ ਕਿਵੇਂ ਆ? ਜਿਸ ਤਰ੍ਹਾਂ ਵੀ ਗਾਨੇ ਦਾ ਤੁਸੀਂ ਅਲੱਗ 1.25 ਰੁਪਈਆ ਦਿੰਦੇ ਆ ਜਾਂ ਕਿਵੇਂ?
ਨਾ, ਇਹਦੇ ਵੀ ਐ ਵੀ ਜਿਵੇਂ ਹੁਣ ਤੁਸੀਂ ਪੂਰਾ ਸਿਹਰਾ ਕਰਦੇ ਹੋ ਤਾਂ 7 ਰੁਪਏ ਰੇਟ ਹੈ, ਐ ਅਲੱਗ-ਅਲੱਗ ਨੇ, ਲੜੀਆਂ ਦੇ ਹਿਸਾਬ ਨਾਲ ਹੈ।
ਠੀਕ ਹੈ, ਠੀਕ ਹੈ ਜੀ।
ਕੋਈ ਸਿੰਪਲ ਵੀ ਬਣਦਾ, ਕੋਈ ਵਧੀਆ ਵਾਲਾ ਵੀ ਬਣਦਾ, ਅਲੱਗ-ਅਲੱਗ ਰੇਟ ਨੇ।
ਇਹ ਵੀ ਮੈਨੂੰ ਪੰਜ ਲੱਗਦਾ ਇਹ ਤਾਂ ਹੁੰਦਾ ਸੋਹਣਾ ਬੰਦਾ ਨਹੀਂ ਤਾਂ ਫਿਰ ਵੀ।
ਕੌਲੀਆਂ ਜਿਹੀਆਂ ਤੇ ਵੀ ਐਂ ਚਾੜ ਦਿੰਦੇ ਨੇ ਜੀ,
ਹਾਂ, ਇਹਨਾਂ ਤੇ ਉਹਦੇ ਨਾਲ ਲਗਾ ਦਿੰਦੇ ਵੀ ਸਿੱਕ ਜਣਾ ਇਹ ਸੌਖਾ ਸੀਗਾ।
ਕੱਪੜਾ ਜਿਹਾ ਲਾ ਕੇ ਮਹਿੰਦੀ ਵਗੈਰਾ ਲਾਤਾ, ਬਸ ਤਿਆਰ ਆ।
ਸੌਖਾ ਸੀਗਾ ਇਹ ਕੰਮ।
ਲੋਟ ਆ ਕੰਮ।
ਕੰਮ ਤੇ ਇੱਕ ਵਾਰੀ ਮੈਨੂੰ ਇਹ ਹੁੰਦਾ ਵੀ ਜਮਾਂ ਨਾ ਸਿਲਾਈ ਵਾਲਾ ਮਿਲ ਜਾਵੇ।
ਹੂੰ।
ਮੈਂ ਕਰਿਆ ਪਿਆ ਤਿਆਰ ਮਿੱਤਰੋ, ਕਰੋ ਚੈੱਕ।
ਆਹ ਉੱਪਰ ਉੱਪਰ ਹੀ ਲਾਉਣੇ ਆ।
ਆਹ ਦੇ ਜਾਗੋ ਤਿਆਰ ਕੀਤੀ ਕਿਸੇ ਨੇ।
ਹਾਂ।
ਆਹ ਦੇਖੋ ਦਰਸ਼ਕੋ, ਇਹ ਜਾਗੋ ਤਿਆਰ ਕਰੀ ਹੋਈ ਹੈ, ਇਹ ਵੀ ਇਹ ਕਰਦੇ ਨੇ। ਹੋਰ ਮਤਲਬ ਕਿ ਜਿਵੇਂ ਵਿਆਹ ਸ਼ਾਦੀਆਂ ਹੁੰਦੀਆਂ ਨੇ, ਵਿਆਹ ਸ਼ਾਦੀਆਂ 'ਤੇ ਆਹ ਲੱਗੇ ਹੁੰਦੇ ਨੇ ਸਟਿੱਕਰ ਜੇ ਮੂਹਰੇ ਸਜਾਵਟ ਜੀ ਵਾਲੇ, ਇਹ ਸਾਰਾ ਕੰਮ ਹੀ ਕਰਦੇ ਨੇ ਜੀ ਇਹ ਡੈਕੋਰੇਸ਼ਨ ਦਾ। ਇਹ ਤਿਆਰ ਕਰਵਾਉਂਦੇ ਨੇ ਮੂਹਰੇ, ਫਿਰ ਗਾਹਾਂ ਕਰਦੇ ਨੇ।
ਅੱਧਾ ਕਿਲੋ।
ਪੀੜ੍ਹੀ 'ਤੇ ਵੀ ਐਂ ਲਾਇਆ ਪਿਆ ਫੱਟੀ ਜੀ ਉਹ ਕਰਕੇ
ਫਿਰ ਆਹ ਤੁਹਾਨੂੰ ਡੇਢ ਕਿਹਾ ਸੀਗਾ।
ਐਂ ਤਿਆਰ ਕਰਦੇ ਨੇ ਮਿੱਤਰੋ, ਇਹ ਸਾਰਾ ਕੁਛ ਹੀ ਕਰਦੇ ਨੇ, ਪਲੇਟਾਂ, ਫੱਟੀਆਂ।
ਇਹ ਦੂਰ ਤੋਂ ਆਉਂਦੇ ਆ ਨਾ, ਫਿਰ ਮੁੜਨਗੇ।
ਇੱਕੋ ਜਿਹਾ ਤਾਂ ਹੈ।
ਉਹ ਬਣਾ ਕੇ ਜੀ ਵਾਪਸ ਕਰਦੇ ਆ, ਹੋਰ ਪਵਾ ਲਿਆ। ਹੁਣ ਦੁਬਾਰੇ ਫੇਰ ਚੱਲੂ ਨਾ ਕੰਮ ਮਣਕਣਿਆਂ ਦਾ ਜ਼ੋਰਾਂ 'ਤੇ, ਦੋ ਥਾਵੇਂ ਪਵਾ ਲਿਆ। ਕਿੰਨੇ ਬਣ ਗਏ ਤੈਨੂੰ? ਕਿੰਨੇ ਬਣ ਗਏ?
400
490 ਨੰਬਰ ਤੇ।
ਆਹ ਤੀ।
430 ਤੇਰੇ ਉਹਦੇ।
ਹੂੰ। ਤੇਰੇ ਕਿੰਨੇ? ਤੇਰੇ ਕਿੰਨੇ ਬਣ ਗਏ?
ਮੇਰੇ 200 ਤੇ 80।
280 ਦੇ ਕਿੰਨੇ ਪੈਸੇ ਬਣ ਗਏ?
ਇਹ 400 ਤੇ 20, ਇਹ 200 ਤੇ 20।
ਫਿਰ ਉਹ ਚਾਚੀ ਨੂੰ ਕਿੰਨੇ ਦੇਣੇ ਨੇ ਵਿੱਚ?
420, ਇਹ 220 ਬਣਦੇ।
ਹਾਂ।
ਓਹੋ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ। ਫਿਰ ਹੁਣ ਅਗਲੀ ਵਾਰ ਮੈਨੂੰ ਸਿਲਾਈ ਦਾ ਦੇ ਦਿਓ ਜੀ।
ਹਾਂਜੀ ਹਾਂ, ਕੋਈ ਗੱਲ ਨੀ।
ਠੀਕ ਹੈ।
ਸੱਜ ਵੀ ਤਿਆਰ ਕਰਦੇ ਨੇ ਮਿੱਤਰੋ ਇਹ, ਸੱਜਾਂ ਤੇ ਵੀ ਐ ਲਾਉਂਦੇ ਨੇ। ਇਹੋ ਜਿਹਾ ਲਓ ਨਾ ਸਾਣ ਜਿਹਾ ਕੰਮ।
ਹਾਂ, ਇਹੋ ਹੀ ਲਵਾਂਗੇ।
ਚੱਲੇ ਮਿੱਤਰੋ ਪਿੰਡ ਨੂੰ ਫਿਰ। ਬਰਨਾਲਾ ਕਲੱਬ ਆ ਗਿਆ, LBS college ਇਹ ਹੈ ਜੀ ਬਰਨਾਲੇ ਚ LBS college. ਫਿਰ ਪਹੁੰਚ ਗਏ ਮਿੱਤਰੋ ਧਨੌਲੇ SBI bank ਕੋਲੇ।
ਇੱਧਰ ਆ, ਇੱਧਰ ਆ। ਮੇਰੇ ਫੁੱਕੇ ਨੇ
ਆਪ ਇੱਥੋਂ ਲੈਣੀ ਆ ਦਵਾਈ ਜੀ, ਕਹਿੰਦੇ ਧੁੰਨੀ ਚ ਪਾਉਣ ਨੂੰ।
ਕਹਿੰਦਾ।
ਇੱਥੋਂ ਲਈ ਜੀ ਫਿਰ ਦਵਾਈ ਜੀ। ਫਿਰ ਪਵਾਏ ਜੀ ਬਾਪੂ ਤੋਂ ਆਲੂ ਮਟਰ, ਬੱਸ ਅੱਡੇ 'ਤੇ ਹੁੰਦਾ ਜੀ ਇਹ ਬਾਪੂ, ਇਹ ਤੋਂ ਪਵਾਏ। ਉਸ ਤੋਂ ਬਾਅਦ ਜਦੋਂ ਮਿੱਤਰੋ ਪਹੁੰਚਿਆ ਸੀ ਧਨੌਲੇ ਬਾਜ਼ਾਰ 'ਚ, ਤਾਂ ਉੱਥੇ ਚੱਲਦਾ ਸੀ ਬਰੈਡਾਂ ਦਾ ਲੰਗਰ ਜੀ। ਧਰਮੇ ਚਾਚੇ ਨੇ ਆਪਾਂ ਨੂੰ ਸਵੇਰੇ ਕਿਹਾ ਸੀ ਵੀ ਪ੍ਰੀਤ ਪਹੁੰਚਿਓ, ਤਾਂ ਕਰਕੇ ਆਪਾਂ ਦੇਖ ਕੇ ਰੁਕ ਗਏ ਜੀ। ਆਓ ਅਸੀਂ ਦਰਸ਼ਕੋ ਚਾਚੇ ਦੀ ਦੁਕਾਨ ਸੰਧੂ ਸਟੂਡੀਓ ਸਾਹਮਣੇ।
ਧਰਮੇ ਚਾਚੇ ਕਹਿੰਦੇ ਲਾਏ ਜੀ ਇਹ ਪੂਰਾ ਹਾਈ ਲੈਵਲ ਤੇ ਕੰਮ, ਪੂਰੀ ਭੀੜ ਦੇਖੋ। ਸਾਨੂੰ ਤਾਂ ਮਿਲੇ ਗਏ, ਮਿਲੇ ਘੱਟ ਨੇ ਪਰ।
ਅੰਦਰ ਦੀ ਹੋ ਜਾਓ ਅੰਦਰ।
ਚੱਕ ਲਓ। ਮੈਂ ਕਿਹਾ ਹੋਰ ਆ, ਮੈਂ ਕਿਹਾ ਆ ਜਾਓ, ਦੇਖ ਕਿਉਂ
ਖਾਈਏ ਗਰਮ ਗਰਮ।
ਹੋਰ ਕਿਆ ਨਾ ਦੇਖੋ, ਐਂ ਖਵਾਉਂਦੇ ਨੇ ਜੀ ਸਾਡੇ ਬੰਦੇ ਹੈਂ ਜੀ। ਜੇ ਮੈਨੂੰ ਦਿੱਤਾ ਹੀ ਇੱਕ, ਮੈਂ ਵੀ ਫਿਰ ਕਰਤਾ ਹੁੰਦਾ ਕੰਮ ਥੋੜਾ।
ਬਿਆਨ ਕੋਈ ਮਾੜਾ ਜਿਹਾ ਦਿਓਗੇ?
ਮਾੜਾ ਜਿਹਾ ਬਈ, ਸਾਰੇ ਨੇ ਆਪਣੇ।
ਆ ਜਾ ਫਿਰ ਦਿਖਾਈਏ, ਬਲੌਗ 'ਚ ਪਾਵਾਂਗੇ ਵੀ ਇੱਥੇ ਲਾਉਂਦੇ ਨੇ ਜੀ ਚਾਚੇ ਵਰਗੇ। ਚਾਚਾ ਕਹਿਮਾਗਾ ਇਹ ਕਹਿਮਾਗਾ?
ਇਹ ਤਾਂ ਪਹਿਲੇ ਹੀ ਆ।
ਪਹਿਲੇ ਹੀ ਆ। ਸ਼ੁਰੂਆਤਾਂ ਕਰਤੀਆਂ ਜੀ ਇੱਥੇ ਧਰਮੇ ਚਾਚੇ ਵਰਗਿਆਂ ਨੇ ਲਾਇਆ ਬ੍ਰੈਡ ਪਕੌੜਿਆਂ ਦਾ। ਨਾ ਨਾ ਮੌਕਾ ਸੇਵਾਦਾਰ ਬਾਈ, ਵਧੀਆ ਲੋਟ ਆ ਕੰਮ ਜੀ। ਸਾਰੇ ਦੁਕਾਨਾਂ ਵਾਲੇ ਮਿਲ ਕੇ ਲਾਉਂਦੇ ਨੇ। ਕਿਹੜੇ ਕਿਹੜੇ ਲਾਏ ਚਾਚਾ ਇਹ?
ਦੁਕਾਨਾਂ ਵਾਲੇ ਆ।
ਮਾਰਕੀਟ ਵਾਲਿਆਂ ਨੇ ਬਸ।
ਮਾਰਕੀਟ ਵਾਲਿਆਂ ਬਸ ਪਹਿਲਾਂ ਹੀ ਆ।
ਪਹਿਲਾਂ ਹੀ ਆ।
ਮਾਲਕ ਨੇ ਕਿਰਪਾ ਕਰੀ ਗਾਹਾਂ ਨੂੰ ਲਾਇਆ ਕਰਾਂ।
ਹਾਂ ਹਾਂ, ਵਧੀਆ ਵਧੀਆ ਜੀ ਵਧੀਆ। ਦੇਖੋ ਜੀ ਆਪਣੇ ਬ੍ਰੈਡ ਖਾਦੇ ਨਾ ਬੁੜੀਆਂ ਨੂੰ ਖਵਾਏ। ਪੂਰਾ ਰਾਸ ਆ ਮਿੱਤਰੋ। ਠੰਡਾ ਨਾ ਠੰਡੇ ਦਾ ਬ੍ਰੈਡ ਨੂੰ ਹੀ ਸਵਾਦ ਲੱਗਦੇ ਨੇ। ਫਿਰ ਬਿਸਕੁਟ ਲੈਣੇ ਆ ਜੀ ਬੱਬੂ ਖਾਤਰ। ਬਿਸਕੁਟ ਤਾਂ ਇਹ ਲੈਂਦੇ ਲੈਂਦੇ ਹੁੰਦੇ ਆ। ਇੱਕ ਗੱਲ ਮੈਂ ਦੱਸਣੀ ਚਾਹੁੰਦਾ ਦਰਸ਼ਕਾਂ ਨੂੰ, ਬਿਸਕੁਟ ਬੱਬੂ ਖਾਤਰ ਚਾਚੀ ਨੇ ਲੈਣੇ ਲੈਣੇ, ਕਦੋਂ ਮਰਜ਼ੀ ਬਾਜ਼ਾਰ ਆਵੇ। ਅਸੀਂ ਨਹੀਂ ਲੈਤੇ ਜੀ ਕਰਮਨ ਨੂੰ, ਅੱਜ ਤਾਂ ਖੁਸ਼ ਨੇ ਨਾ, ਪੈਸੇ ਵਧੀਆ ਬਣ ਗਏ।
ਫਿਰ ਚਾਚੀ ਨੂੰ ਕਰਿਆ ਡ੍ਰੌਪ ਮਿੱਤਰੋ ਪਹੀ ਤੇ।
ਪਹੁੰਚ ਗਏ ਮਿੱਤਰੋ ਘਰ।
ਉਹ ਆ ਰਹੀ ਹੈ ਜੀ ਕਰਮਨ ਦੀ ਵੈਨ ਮਿੱਤਰੋ। ਹਾਂਜੀ ਬੇਟਾ ਜੀ।
ਮੈਂ ਸਟਾਰ ਤੇ ਗੁੱਡ ਲੈ ਕੇ ਆਇਆ।
ਸਟਾਰ ਤੇ ਗੁੱਡ। ਫਿਰ ਦੱਸੋ ਕੀ ਦਵਾਈ ਹੈ ਤੁਹਾਨੂੰ ਜੇ ਤੂੰ ਸਟਾਰ ਤੇ ਗੁੱਡ ਲੈ ਕੇ ਆਇਆ?
ਕਿੱਥੋਂ?
ਪਿੰਡੋਂ।
ਪਤੰਗ।
ਪਤੰਗ ਲੈਣਾ?
ਹਾਂ।
ਕਿਉਂ, ਮੈਨੂੰ ਪਹਿਲਾਂ ਹੀ ਪਤਾ ਸੀ। ਚੱਲਦੇ ਆਂ ਫਿਰ।
ਹੱਥ ਦੇ ਸਟਾਰ,
ਓ ਯਾਰ ਦਿਖਾਤਾ ਦਰਸ਼ਕਾਂ ਨੂੰ, ਦੁਬਾਰੇ ਦਿਖਾਈਏ ਸਟਾਰ।
ਹੱਥ ਦੇ ਸਟਾਰ, ਕਾਪੀ ਦੇ ਗੁੱਡ।
ਦੇਖੋ ਕਾਪੀ ਤੇ ਗੁੱਡ, ਫਿਰ ਪਤੰਗ ਤਾਂ ਬਣਦਾ ਹੀ ਹੈ ਜੀ ਇਹਨੂੰ। ਚੱਲ ਲੈ ਕੇ ਆਉਣੇ ਆ।
ਜੇ ਹਨਾ ਇੱਕ ਜੇ ਇੱਕ ਅੱਖਰ ਸਹੀ ਹੋ ਜਾਂਦਾ ਫਿਰ ਸਟਾਰ ਤੇ ਗੁੱਡ ਮਿਲਦਾ।
ਨਾਲੇ ਮੇਰਾ ਪਾਰਸਲ ਜਾਇਆ ਉਹ ਫੜਨਾ ਪਾ। ਓ
ਇੱਥੋਂ ਮਿੱਤਰੋ ਫੜਨਾ ਆਪਾਂ ਪਾਰਸਲ। ਆਪਣਾ ਪਾਰਸਲ ਆਇਆ, ਆਪਾਂ ਜੈਕਟ ਆਰਡਰ ਕਰੀ ਸੀ, ਜੈਕਟ ਆ ਗਿਆ। ਡੀ ਟੀ ਡੀ ਡੀ ਸੀ ਆ ਸੀ। ਇਹਦੇ ਫੜਨਾ, ਇਹਦੇ ਫੜਨਾ ਬਾਈ, ਸੋਢੀ ਇੰਟਰਪ੍ਰਾਈਜ਼ ਵਾਲੇ ਤੋਂ।
ਫਿਰ ਮਾਰਤੇ ਮਿੱਤਰੋ ਸੈਨ ਆਪਾਂ।
ਲਓ ਜੀ, ਧੰਨਵਾਦ ਜੀ। ਲੈ ਲੈ ਜੀ ਪਾਰਸਲ। ਚਲੋ ਜੈਕਟ ਦਿਖਾਏਂਗੇ ਤੁਹਾਨੂੰ ਘਰੇ ਜਾ ਕੇ। ਹੁਣ ਚੱਲੇ ਆ ਜੀ ਪਤੰਗ ਲੈਣਾ, ਇੱਕ ਚਾਕਲੇਟ ਜਵਾਕਾਂ ਜਿਹਾਂ ਨੂੰ ਲਿਆਉਣਾ ਮੈਂ। ਤੂੰ ਕੀ ਲੈਣਾਗਾ? ਆਇਆ ਲੈ ਲਈ, ਕੋਈ ਟੌਫੀ ਲੈ ਲਈ ਜਾਂ ਚਾਕਲੇਟ ਲੈ ਲਈ, ਕੁਛ ਤਾਂ ਲੈ ਲਈ ਯਾਰ।
ਆਪਣੇ ਜਵਾਕੜੀਆਂ ਹੀ ਆਈਆਂ ਸੀ ਜੀ ਗੋਪੀ ਦੀਆਂ, ਉਹਨਾਂ ਲਈ ਲਏ ਸੀ। ਕਰਮਨ ਤਾਂ ਖਾਂਦਾ ਨਹੀਂ।
ਮੱਚ ਜੀ ਹਨਾ।
ਅੱਛਾ।
ਹਾਂਜੀ ਬਾਈ,
ਕੁਛ ਟੌਫੀਆਂ ਵੀ ਲੈ ਲਈਆਂ ਫਿਰ ਜੀ, ਅਸੀਂ ਕਿਹਾ ਟੌਫੀਆਂ ਵੀ ਪਾ ਦੇ ਭਾਈ ਚਾਰ।
15 ਲਓ ਜੀ।
ਹੋ ਗਏ ਜੀ, ਠੀਕ ਹੈ, ਚਲੋ ਵੀ। ਹੁਣ ਰਹਿ ਗਏ ਸੀ ਮਿੱਤਰੋ ਪਤੰਗ ਕਰਮਨ ਦੇ।
ਕਹਿੰਦੇ ਬਾਜ਼ਾਰ ਚੋਂ ਮਿਲਣਗੇ ਜੀ, ਬਾਜ਼ਾਰ ਚੋਂ। ਹੁਣ ਆਪਾਂ ਬਾਜ਼ਾਰ ਚੋਂ ਪਤਾ ਕਰਦੇ ਫਿਰਦੇ ਆ, ਇਹਨਾਂ ਚੋਂ ਮਿਲ ਜਾਣਗੇ ਯਾਰ।
ਲੈ ਇੱਧਰ ਲੋਲੀਪੌਪ ਕਰਮਨ ਨੂੰ ਨਾ ਦਵਾਏ ਪਤੰਗ ਜੀ, ਅੱਛੇ ਨੇ, ਦਿਖਾ ਦੇ ਮਾੜਾ ਜਿਹਾ। ਮਿੱਕੀ ਮਾਊਸ ਵਾਲਾ ਜੀ ਇੱਕ, ਇੱਕ ਦੂਸਰਾ, ਦੋ ਹੋ ਗਏ। ਹੁਣ ਤਾਂ ਖੁਸ਼ ਹੈ? ਕਿੰਨੀ ਕੁ ਖੁਸ਼ੀ ਹੈ, ਨਵੇਂ ਪਤੰਗ ਮਿਲ ਗਿਆ ਅਗਲੇ ਨੂੰ। ਲਿਆਂਦਾ ਦਰਸ਼ਕੋ ਪਾਰਸਲ ਆਪਣਾ, ਇਹ ਦਿਖਾਉਣੇ ਤੁਹਾਨੂੰ ਖੋਲ ਕੇ ਵੀ ਕੀ ਨੇ। ਪਾਰਸਲ ਖੋਲਦੇ ਹਾਂ ਦਰਸ਼ਕੋ, ਫਿਰ ਦਿਖਾਉਣੇ ਤੁਹਾਨੂੰ ਜੀ। ਜੈਕਟ ਮੰਗਾਈ ਸੀ ਆਪਾਂ, ਵਿੱਚ ਵੀ ਬੰਦ ਕਰੀ ਹੋਈ ਆ। ਵਾਓ ਯਾਰ, ਵਾਓ ਯਾਰ, ਦੇਖੋ ਦਰਸ਼ਕੋ, ਠੀਕ ਹੈ।
ਹੂੰ।
ਦਰਸ਼ਕੋ ਆਪਾਂ ਹੁਣ ਚੜਾਉਣਾ ਕਰਮਨ ਨੂੰ ਪਤੰਗ।
ਦੇਖੋ ਜੀ, ਬਹੁਤ ਟਾਈਮ ਬਾਅਦ ਚੜਾਇਆ ਪਤੰਗ ਜੀ, ਬਹੁਤ ਟਾਈਮ ਬਾਅਦ ਚੜਾਇਆ ਹੈ। ਆ ਤੇਰੀ ਬੜਾ ਸੈੱਟ ਹੈ।
ਦੇਖੋ ਦਰਸ਼ਕੋ ਕਿਵੇਂ ਕਰਦਾ, ਪੂਰਾ ਸੈੱਟ ਆ ਜਮਾਂ, ਸਿਰ ਤੇ ਖੜ ਗਿਆ। ਹਵਾ ਵੀ ਤੇਜ਼ ਹੈ ਪੂਰੀ। ਬਹੁਤ ਟਾਈਮ ਬਾਅਦ ਪਤੰਗ ਚੜਾਇਆ ਜੀ ਇਹਦੇ। ਇਕੱਲੇ ਬੱਚਿਆਂ ਨੂੰ ਵੀ ਕੋਠੇ ਤੇ ਨਾ ਚੜ੍ਹਨ ਦਿਆ ਕਰੋ ਜੀ, ਆਪਣੇ ਤਾਂ ਜੰਗਲਾਂ 'ਚ ਹੈ ਤਾਂ ਕਰਕੇ ਉਹ ਕਰਤਾ। ਹਾਦਸੇ ਬਹੁਤ ਹੁੰਦੇ ਨੇ। ਆਹ ਇੱਕ ਡੋਰ ਨਾ ਚਾਈਨਾ ਚੂਨਾ ਜੀ ਹੋਵੇ, ਉਹਦੇ ਨਾਲ ਵੀ ਉਹ ਹੋ ਜਾਂਦਾ। ਉਹਦਾ ਇੱਕ ਜਵਾਕ ਦੀ ਡੈਥ ਹੋ ਗਈ, ਕਰੰਟ ਲੱਗ ਗਿਆ ਉਹਦੇ, ਕਰੰਟ ਕਰੰਟ ਆ ਜਾਂਦਾ ਕਹਿੰਦੇ ਤਾਰਾਂ 'ਚੋਂ। ਆਪਾਂ ਤਾਂ ਦੂਜੀ ਆ ਨਲਕੀ, ਕਰੋ ਚੈੱਕ, ਆਹ ਨਲਕੀ ਆ ਦੂਜੀ, ਦਰੀਆਂ ਵਾਲੀ ਕਹਿੰਦੇ ਹੁੰਦੇ ਨੇ ਜੀ। ਮੈਂ ਇਹਦਾ ਸ਼ੌਂਕ ਪੂਰਾ ਹੋ ਜੀ। ਜਵਾਕ ਦੂਜਿਆਂ ਨੂੰ ਦੇਖ ਕੇ ਹੀ ਲੱਗਦਾ ਹੁੰਦਾ ਨਾ ਜਵਾਕਾਂ ਨੂੰ ਵੀ ਅਸੀਂ ਵੀ ਚੜਾਈਏ, ਅਸੀਂ ਵੀ ਚੜਾਈਏ। ਸਾਡੇ ਇੱਥੇ ਸਾਰੇ ਹੀ ਬਹੁਤ ਜਵਾਕ ਚੜਾਉਂਦੇ ਨੇ। ਫਿਰ ਇਹ ਵੀ ਕਹਿੰਦਾ ਪਾਪਾ ਪਤੰਗ ਪਤੰਗ ਪਤੰਗ। ਸੈੱਟ ਹੈ ਆ, ਚਾੜੀ ਜਾਈ ਹੁਣ ਬਸ, ਠੀਕ ਹੈ। ਪਿੱਛੇ ਪੁੱਛੇ ਦੇਖ ਕੇ ਆਪਦਾ ਚੱਕੋ ਜੀ ਪਤੰਗ। ਡਿੱਗਣ ਤਾਂ ਹੀ ਦਿੰਦਾ ਹੈ। ਚਾੜ ਲੇਗਾ ਬਾਪੀ ਜਿਹੜੇ ਪਿਆ ਐ ਤਾਂ ਫਿਰ ਕਰ ਲਿਆ ਕਰੀ ਲੋਟ, ਜਦੋਂ ਡਿੱਗਣ ਚ ਲੱਗਿਆ ਕਰੂ ਫੇਰ ਚੜਾ ਲਈ, ਆਪ ਹੀ ਐਂ ਸਿੱਖ ਜਾਏਗਾ। ਲੱਗ ਗਿਆ ਜੀ ਪਤੰਗ ਚੜਾਉਣੇ ਦਾ। ਹੁਣ ਆ ਗਏ ਮਿੱਤਰੋ ਕੱਖ ਚੱਕਣ ਆਪਾਂ, ਧੁੱਪ ਐਤਕੀ ਪੂਰੀ ਆ। ਚੱਕੋ ਮਿੱਤਰੋ,
ਵਧੀਆ ਟੌਪਿਕ ਤੇ ਗੱਲਾਂ ਹੋਈਆਂ।
ਹਾਂਜੀ ਹਾਂ, ਚੰਗਾ ਜੀ, good night.
ਚੰਗਾ ਜੀ ਚਾਚਾ ਜੀ, good Night.
Good night.
ਚੰਗਾ ਵੀ ਗਿਫਟੀ, ਗੁੱਡ ਨਾਈਟ। ਓਕੇ ਜੀ, ਚੱਲਿਆ ਮਿੱਤਰੋ ਘਰ।